ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਾਰੇ ਜਾਣੇ।
ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਅੱਜ ਅਸੀਂ ਚੱਲੇ ਹਾਂ ਦੀਦੀ ਦੇ ਵਿਆਹ ਤੇ, ਨਹੀਂ, ਜਾਗੋ ਤੇ।
ਜਾਗੋ ਤੇ, ਹਾਂਜੀ। ਇਹ ਗੁੜੀਆ, ਇਹ ਸਾਡੇ ਆਏ ਆ ਰਿਸ਼ਤੇਦਾਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੁਣ ਅਸੀਂ ਚੱਲੇ ਆਂ ਜੀ ਵਿਆਹ ਤੇ।
ਕਾਲ ਵਗੈਰਾ ਤਾਂ ਨਹੀਂ ਲੱਗੀ? ਮੋਟਰਸਾਈਕਲ ਆਉਂਦੇ।
ਹੁਣ ਅਸੀਂ ਮਿਲਦੇ ਹਾਂ ਤੁਹਾਨੂੰ ਵਿਆਹ ਤੇ ਜਾ ਕੇ।
ਇੱਥੇ ਜੀ ਅਸੀਂ ਆ ਗਏ ਵਿਆਹ ਵਾਲੇ ਘਰੇ। ਪਾਪਾ ਬੈਠੇ ਸੀ ਪਹਿਲਾਂ ਹੀ ਬੱਚਿਆਂ ਦੇ। ਇਹਨਾਂ ਨੇ ਬਣਾਈ ਥੋੜ੍ਹੀ ਜਿਹੀ ਵੀਡੀਓ, ਬੱਚਿਆਂ ਨੇ ਬਣਾ ਕੇ ਲਿਆਏ ਇਹਨਾਂ ਦੀ ਵੀਡੀਓ। ਪਹਿਲਾਂ ਹੀ ਬੈਠੇ ਹੋਏ ਸੀ ਉੱਥੇ। ਹਾਂਜੀ, ਅਸੀਂ ਪਹੁੰਚ ਗਏ ਇੱਥੇ। ਬੱਚਿਆਂ ਨੇ ਇੱਥੇ ਬੱਚਿਆਂ ਨੇ ਖਾਈ ਜਾਂਦੇ ਜੀ ਪਕੌੜੇ। ਹਾਂਜੀ, ਮੈਂ ਪਹਿਲਾਂ ਖਾ ਲਏ ਸੀ, ਇਸ ਕਰਕੇ ਮੈਂ ਵੀਡੀਓ ਨਹੀਂ ਬਣਾ ਸਕੀ, ਕਿਉਂਕਿ ਬੱਚਿਆਂ ਘੱਟ ਆਖੇ ਲੱਗਦੇ ਥੋੜ੍ਹਾ ਜਿਹਾ। ਬੱਚੇ ਆਂਦੀ ਤਾਂ ਮੈਂ ਬਣਾ ਲਈ ਸੀ, ਬੱਚਿਆਂ ਨੇ ਮੇਰੀ ਵੀਡੀਓ ਬਣਾਉਣ ਲਈ।
ਇੱਥੇ ਪਿੰਡ ਦੇ ਭੈਣ ਭਰਾ, ਰਿਸ਼ਤੇਦਾਰ ਸਭ ਬੈਠੇ ਨੇ, ਸਾਰੇ ਜਾਣੇ ਪਕੌੜੇ ਸ਼ਕੌੜੇ ਖਾ ਰਹੇ ਨੇ। ਡੀਜੇ ਚੱਲਦੇ ਸੀ ਨਾ, ਇਸ ਕਰਕੇ ਆਵਾਜ਼ ਬੰਦ ਕਰਨੀ ਪਈ। ਹਾਂਜੀ, ਨਹੀਂ ਤਾਂ ਗੱਲਾਂ ਬਾਤਾਂ ਵਿੱਚ ਹੋਣੀਆਂ ਸੀ ਐਡ ਸਾਰੇ ਭੈਣ ਭਰਾਵਾਂ ਦੀਆਂ, ਡੀਜੇ ਕਰ ਚੱਲਦੇ ਕਰਕੇ। ਇੱਥੇ ਜੀ ਸਾਰੇ ਜਾਣੇ ਵੇਟ ਕਰਦੇ ਸੀ ਨਾਨਕਿਆਂ ਦੀ ਆਉਣ ਦੀ। ਹਾਂਜੀ, ਨਾਨਕੇ ਆਉਣ ਵਾਲੇ ਆ। ਇੱਥੇ ਸਾਰੇ ਜਾਣੇ ਬੈਠੇ ਹੋਏ ਸੀ ਬਾਹਰ ਜਾ ਕੇ। ਸਾਰੇ ਭੈਣ ਭਰਾ ਵੇਟ ਕਰ ਰਹੇ ਆ।
ਨਹੀਂ ਪੈਂਦਾ। ਹਾਂ, ਹੁਣ ਠੀਕ ਆ। ਉਰੇ ਨੂੰ ਆ ਤੁਰ ਕੇ ਅਨੰਤ।
ਉਹ ਪਤਾ ਕੀ ਆ, ਤਾਂ ਨਹੀਂ ਆਏ ਉਹ ਸਕਦੇ, ਉਹਨਾਂ ਨੂੰ ਟਰੋਲੀ ਖੜੇ ਡਿੱਕੀ ਜਾਂਦੇ ਆ। ਉਹ ਫਿਰ ਉਹ ਵੀ ਕਿੰਨੀ ਕਿੱਥੇ ਰੁੱਝੇ ਵੇ ਵੀ ਤੁਸੀਂ ਮਗਰੋਂ ਆ ਜਾਓ ਬਿੰਦ, ਉਹਨਾਂ ਨੂੰ ਜਾਣ ਦਿਓ।
ਜਿਹੜੀ ਲੜਕੀ ਦਾ ਵਿਆਹ ਸੀ, ਉਹਦੇ ਬੈਠੇ ਨੇ ਮਾਸੀ ਜੀ। ਇਹ ਆਏ ਨੇ ਕੈਨੇਡਾ ਤੋਂ, ਪੂਰਾ ਪਰਿਵਾਰ ਹੀ ਕੈਨੇਡਾ ਨੇ। ਬਹੁਤ ਵਧੀਆ ਨੇ ਸੁਭਾਅ ਦੇ।
ਪਾਪਾ ਘਰੇ ਜਾ ਵੜਾ। ਹੈਲੋ, ਪਾਪਾ ਘਰੇ ਜਾ ਵੜਾ।
ਮਗਰ ਜਗਤਾਰ ਨੂੰ ਖੜਾ ਲਾ, ਉਹਦਾ ਟੋਕਣ ਲੱਗ ਜਾਊ। ਮਗਰ ਜਗਤਾਰ ਨੂੰ ਖੜਾ ਲਾ, ਉਹਦਾ ਟੋਕਣ ਲੱਗ ਜਾਊ।
ਮਾਮੀ ਖੜੀ ਨਾ ਖੜੋ, ਤੇਰਾ ਲੱਕ ਥੱਕ ਜਾਊ। ਮਾਮੀ ਨਾਲੇ ਗੀਤੇ ਮਾਮੇ ਨੂੰ ਖੜਾਲਾ, ਤੇਰਾ ਟੋਕਣ ਲੱਗ ਜਾਊ। ਨਾਲੇ ਗੀਤੇ ਮਾਮੇ ਨੂੰ।
ਇੱਥੇ ਮਨਵੀਰ ਪਾਈ ਜਾਂਦਾ ਭੰਗੜੇ ਬੱਚਿਆਂ ਦੇ ਨਾਲ, ਦੋਸਤ ਨਾਲ ਹੋਰ ਵੀ ਸਾਰੇ ਬੱਚੇ ਨਾਲ ਰਲ ਕੇ।
ਕੋਈ ਵੱਡੀ ਮਾਮੀ ਜੈਲਦਾਰ ਨੀ, ਸ਼ਾਬਾਸ਼ ਸ਼ਾਬਾਸ਼, ਬਈ ਵੱਡੀ ਮਾਮੀ ਸ਼ਾਬਾ ਸ਼ਾਬਾ ਬਈ ਵੱਡੀ ਮਾਮੀ ਚਹਿਲਦਾ ਨੀ, ਸ਼ਾਬਾ ਸ਼ਾਬਾ ਬਈ ਵੱਡੀ ਮਾਮੀ ਚਹਿਲਦਾ ਨੀ।
ਹਲੇ ਸਾਡੇ ਵੀਰ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ, ਸਾਡੀ ਭੈਣ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ,
ਸਾਡੀ ਭੈਣ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ,
ਸਾਡੀ ਭੈਣ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ,
ਭੈਣ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ।
ਅਸੀਂ ਸਾਰੇ ਜਾਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ।
ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ।
ਨੀ ਮੈਂ ਆਉਣਾ ਜਾਣਦੀ, ਨੀ ਮੈਂ ਜਾਣਾ ਜਾਣਦੀ,
ਮੈਂ ਆਉਣਾ ਜਾਣਦੀ, ਨੀ ਮੈਂ ਜਾਣਾ ਜਾਣਦੀ,
ਨੀ ਮੈਂ ਆਉਣਾ ਜਾਣਦੀ, ਨੀ ਮੈਂ ਜਾਣਾ ਜਾਣਦੀ,
ਮੈਂ ਆਉਣਾ ਜਾਣਦੀ, ਨੀ ਮੈਂ ਜਾਣਾ ਜਾਣਦੀ।
ਗਿੱਧਾ ਭੈਣ ਦੇ ਵਿਆਹ ਦੇ ਵਿੱਚ ਪਾਉਣਾ ਜਾਣਦੀ,
ਭੈਣ ਦੇ ਵਿਆਹ ਦੇ ਵਿੱਚ ਪਾਉਣਾ ਜਾਣਦੀ,
ਗਿੱਧਾ ਭੈਣ ਦੇ ਵਿਆਹ ਦੇ ਵਿੱਚ ਪਾਉਣਾ ਜਾਣਦੀ,
ਭੈਣ ਦੇ ਵਿਆਹ ਦੇ ਵਿੱਚ ਪਾਉਣਾ ਜਾਣਦੀ।
ਉਰਲੇ ਬਾਜ਼ਾਰ ਵਿੱਚੋਂ ਸੂਟ ਮੈਂ ਸਵਾਉਣੀ ਆਂ,
ਉਰਲੇ ਬਾਜ਼ਾਰ ਵਿੱਚੋਂ ਸੂਟ ਮੈਂ ਸਵਾਉਣੀ ਆਂ,
ਉਰਲੇ ਬਾਜ਼ਾਰ ਵਿੱਚੋਂ ਸੂਟ ਮੈਂ ਸਵਾਉਣੀ ਆਂ,
ਉਰਲੇ ਬਾਜ਼ਾਰ ਵਿੱਚੋਂ ਸੂਟ ਮੈਂ ਸਵਾਉਣੀ ਆਂ।
ਪਰਲੇ ਬਾਜ਼ਾਰ ਵਿੱਚੋਂ ਲਹਿੰਗਾ ਕੁੜੀਓ, ਗਿੱਧਾ ਭੈਣ ਦੇ ਵਿਆਹ ਦੇ ਵਿੱਚੋਂ ਪੈਂਦਾ ਕੁੜੀਓ,
ਗਿੱਧਾ ਭੈਣ ਦੇ ਵਿਆਹ ਦੇ ਵਿੱਚੋਂ ਪੈਂਦਾ ਕੁੜੀਓ,
ਗਿੱਧਾ ਭੈਣ ਦੇ ਵਿਆਹ ਦੇ ਵਿੱਚੋਂ ਪੈਂਦਾ ਕੁੜੀਓ,
ਗਿੱਧਾ ਭੈਣ ਦੇ ਵਿਆਹ ਦੇ ਵਿੱਚੋਂ ਪੈਂਦਾ ਕੁੜੀਓ।
ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ,
ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ।
ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ। ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ। ਕੀ ਕੁਝ ਲਿਆਏ ਨੇ ਜੀ, ਕੀ ਕੁਝ ਲਿਆਏ ਨੇ? ਕੀ ਕੁਝ ਲਿਆਏ ਨੇ ਜੀ, ਕੀ ਕੁਝ ਲਿਆਏ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਜਿਹੜਾ ਸਾਡਾ ਆਹ ਵਿਆਹ ਵਾਲਾ ਬਲੌਗ ਆ, ਬਣਵਾਈ ਸੀ, ਵੀਡੀਓ ਬਣਾਈ ਸੀ, ਅਤੇ ਉਹ ਇਸ ਕਾਰਨ ਲੇਟ ਹੋ ਗਿਆ, ਸਾਡਾ ਮੋਬਾਇਲ ਖਰਾਬ ਹੋ ਗਿਆ ਅਤੇ ਉਹ ਖੁੱਲ੍ਹ ਨਹੀਂ ਰਿਹਾ ਸੀਗਾ, ਅਤੇ ਇਸ ਕਰਕੇ ਵੀ ਸਾਨੂੰ ਜ਼ਿਆਦਾ ਟਾਈਮ ਲੱਗ ਗਿਆ, ਅਤੇ ਨਹੀਂ ਵੀਡੀਓ ਉਸ ਟਾਈਮ ਹੀ ਅਸੀਂ ਤੁਹਾਡੇ ਕੋਲੇ ਪਹੁੰਚਾ ਦੇਣੀ ਸੀਗੀ। ਇਸ ਗੱਲ ਲਈ ਮਾਫੀ ਚਾਹੁੰਦੇ ਹਾਂ।
ਰੀਸੈਟ ਹੋ ਗਿਆ ਸੀ ਫੋਨ, ਇਸ ਕਰਕੇ ਲੇਟ ਹੋ ਗਏ।
ਰੀਸੈਟ ਹੋ ਗਿਆ ਸੀ ਮੋਬਾਇਲ, ਇਸ ਕਰਕੇ ਉਹ ਵੀਡੀਓ ਆਉਣੀ ਲੇਟ ਹੋ ਗਈ, ਅਤੇ ਅੱਜ ਤੁਹਾਡੇ ਕੋਲੇ ਵੀਡੀਓ ਪਹੁੰਚ ਰਹੀ ਹੈ। ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਸ਼ੇਅਰ ਕਰਨੀ ਜੀ, ਲਾਈਕ ਕਰਨਾ।
ਜਾਗੋ ਦਾ ਅੱਜ ਭੇਜਾਂਗੇ ਅਸੀਂ ਤੇ ਹੌਲੀ ਹੌਲੀ ਕਰਕੇ ਦੂਜਾ ਪੈਲਸ ਵਾਲਾ ਵੀ ਕੱਲ੍ਹ ਨੂੰ ਬਲੌਗ ਤਿਆਰ ਕਰਕੇ ਭੇਜਾਂਗੇ।
ਬਾਕੀ ਜੀ ਤੁਹਾਡੇ ਕੋਲੇ ਜਿਵੇਂ ਜਿਵੇਂ ਵੀਡੀਓ ਆਈ ਜਾਣਗੀਆਂ, ਪਾਈ ਜਾਵਾਂਗੇ, ਉੱਦਾਂ ਉੱਦਾਂ ਹੀ ਆਉਣਗੀਆਂ। ਹੁਣ ਅਸੀਂ ਨਵਾਂ ਮੋਬਾਇਲ ਚਾਲੂ ਕਰ ਲਿਆ ਅਤੇ ਉਹ ਜਿਹੜਾ ਖਰਾਬ ਸੀ ਉਹ ਹੌਲੀ ਹੌਲੀ ਸੈੱਟ ਕਰਾ ਕਰਾ ਲਿਆ, ਮੋੜਿਆ ਨਹੀਂ ਆ। ਅਤੇ ਪਰ ਵੀ ਉਹ ਦੂਸਰੇ ਮੋਬਾਇਲ ਸੀ ਸਿਮ ਉਸੇ 'ਚ ਹੀ ਡੀ ਪੀ ਸੀ, ਅਤੇ ਇਸ ਤਰ੍ਹਾਂ ਕਰਕੇ ਵੀ ਬਲ ਵੀ ਵਧੀਆ ਵੀਡੀਓ ਬਣੀ, ਇਹ ਨਹੀਂ ਗੱਲ ਵੀਡੀਓ ਤਿਆਰ ਹੋ ਗਈ ਸੀ ਅਤੇ ਪਰ ਉਹ ਚੜ੍ਹਾ ਨਹੀਂ ਰਿਹਾ ਸੀ, ਉਹਦੇ ਬੰਦ ਹੋ ਗਿਆ, ਮੁੜ ਕੇ ਨਹੀਂ ਉਹ ਖੁੱਲ੍ਹਿਆ ਅੱਠ ਦਿਨ। ਫਿਰ ਅਸੀਂ ਕਿਸੇ ਨੂੰ ਤਾਂ ਨਹੀਂ ਵਿਖਾਇਆ ਵੀ ਕਈ ਵਾਰੀ ਕਿਸੇ ਨੂੰ ਨਹੀਂ ਭੈਣ ਭਰਾ ਨੂੰ ਜਾਣਕਾਰੀ, ਬਹੁਤਿਆਂ ਨੂੰ ਵੀ ਪੁੱਛਿਆ ਸੀ, ਉਹ ਆਂਹਦੇ ਵੀ ਨਹੀਂ, ਅਸੀਂ ਇਹਦੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਗੀ, ਐਵੇਂ ਵੀ ਮੁੜ ਕੇ ਤੁਹਾਡਾ ਪ੍ਰੋਸੈਸ ਖਰਾਬ ਹੋਊਗਾ ਨਾ ਜੇ ਰੀਸੈਟ ਵੱਜ ਗਿਆ। ਅਤੇ ਇਸ ਤਰ੍ਹਾਂ ਕਰਕੇ ਫਿਰ ਅਸੀਂ ਥੋੜ੍ਹਾ ਜਿਹਾ ਇੰਤਜ਼ਾਰ ਕੀਤਾ। ਫਿਰ ਬਾਅਦ ਦੇ ਵਿੱਚ ਉਹ ਜਿਹੜੀ ਲੜਕੀ ਦਾ ਵਿਆਹ ਸੀਗਾ ਉਹ ਮਿਲਣ ਆਏ, ਉਹਨੇ ਵਿਚਾਰੀ ਨੇ ਸਾਡਾ ਇਹ ਪ੍ਰੋਸੈਸ ਫਿਰ ਦੁਬਾਰਾ ਚਾਲੂ ਕੀਤਾ ਅਤੇ
ਉਹਨਾਂ ਦੇ ਸਿਰ 'ਤੇ ਹੀ ਆਪਣਾ ਚੈਨਲ ਚੱਲੀ ਜਾਂਦਾ ਵਾ ਅਤੇ ਉਹਨਾਂ ਦਾ ਮੈਰਿਜ ਹੁਣ ਹੋ ਗਈ ਆ ਅਤੇ ਪਰ ਫੋਨ ਵੀ ਨਾਲ ਹੀ ਖੜ੍ਹ ਗਿਆ।
ਉਹਨਾਂ ਦੇ ਸਿਰ 'ਤੇ ਉਹ ਬਹੁਤ ਸਾਡੀ ਹੈਲਪ ਕਰਦੇ ਸੀਗੇ। ਬਹੁਤ ਵਧੀਆ ਪਰਿਵਾਰ ਆ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਹੁਤ ਹਸਮੁਖ ਪਰਿਵਾਰ ਆ ਜੀ ਸਾਰਾ ਉਹਨਾਂ ਦਾ, ਅਤੇ ਬਹੁਤ ਵਧੀਆ ਕਾਰਜ ਵੀ ਹੋਇਆ, ਕੋਈ ਕਿਸੇ ਗੱਲ ਦੀ ਕੋਈ ਤੋਟ ਨਹੀਂ ਆਈ। ਸਾਰੇ ਭੈਣ ਭਰਾਵਾਂ ਨੇ ਬੜਾ ਵੱਧ ਚੜ੍ਹ ਕੇ ਸਾਥ ਦਿੱਤਾ। ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਵੀ ਚਲੋ ਵਧੀਆ ਵਿਚਾਰੀ ਆਪਦੇ ਬਹੁਤ ਵਧੀਆ ਘਰ ਮਿਲਿਆ, ਬਹੁਤ ਵਧੀਆ ਪਰਿਵਾਰ ਆ, ਵੀ ਚੱਲ ਉਹਦੇ ਆਪਦੇ ਘਰੇ ਜਾ ਵੜੀ ਹੈ ਨਾ, ਅਤੇ ਨਾਲੇ ਭਾਰ ਹੌਲਾ ਹੋ ਗਿਆ।
ਆਖਰ ਨੂੰ ਆਪਾਂ ਰੱਖ ਨਹੀਂ ਸਕਦੇ ਹੀ ਨਹੀਂ ਗੇ ਆਪਾਂ ਧੀਆਂ, ਹੈ ਨਾ। ਆਖਰ ਇਹਨਾਂ ਦਾ ਬੇਗਾਨਾ ਹੀ ਧਨ ਬੇਗਾਨਾ ਵਿਚਾਰੀਆਂ। ਬਾਕੀ ਕਰਮਜੀਤ ਦੂਜਾ ਹੁਣ ਤੁਹਾਨੂੰ ਦੱਸਣਗੇ ਵੀ ਕੀ ਕੀ ਕੁਛ ਹੈ ਹੋਇਆ, ਹੈ ਨਾ। ਪੈਲਸ ਦੇ ਵਿੱਚ ਇਹ ਪਹਿਲਾਂ ਚਲੇ ਗਏ ਸੀਗੇ ਅਤੇ ਉਹ ਤੁਸੀਂ ਵੀਡੀਓ ਦੇ ਜ਼ਰੀਏ ਵੇਖ ਹੀ ਲੈਣਾ ਅਤੇ ਵੀਡੀਓ ਨੂੰ ਵੱਧ
ਉਹ ਵਾਲਾ ਅਸੀਂ ਵਲੌਗ ਕੱਲ੍ਹ ਨੂੰ ਪਾਵਾਂਗੇ, ਇਹ ਅਸੀਂ ਪਾਵਾਂਗੇ ਅੱਜ ਜਾਗੋ ਵਾਲਾ।
ਹਾਂਜੀ। ਅਤੇ ਬਾਕੀ ਤੁਆ ਦੂਸਰਾ ਵਲੋਗ ਆ ਜਿਹੜਾ ਉਹ ਕੱਲ੍ਹ ਨੂੰ ਪਾਇਆ ਜਾਊਗਾ। ਤੁਸੀਂ ਸਾਰੇ ਭੈਣ ਭਰਾਵਾਂ ਨੇ ਜ਼ਰੂਰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰਨਾ ਜੀ। ਬਹੁਤ ਬਹੁਤ ਧੰਨਵਾਦ ਆ ਸਾਰੇ ਭੈਣ ਭਰਾਵਾਂ ਦਾ ਜਿਹੜੇ ਤੁਸੀਂ ਵੱਧ ਚੜ੍ਹ ਕੇ ਸਾਡੀ ਹੈਲਪ ਕਰ ਰਹੇ ਹੋ, ਚੈਨਲ ਨੂੰ ਅੱਗੇ ਤੋਂ ਅੱਗੇ ਲਿਜਾ ਰਹੇ ਹੋ। ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ। ਪਰ ਬਾਕੀ ਭੈਣਾਂ ਭਰਾਵਾਂ ਦੇ ਸਾਥ ਨਾਲ ਹੀ ਹੈ ਜੀ, ਬੰਦਾ ਇਕੱਲਾ ਕੁਛ ਵੀ ਨਹੀਂ ਕਰ ਸਕਦਾ। ਸਾਨੂੰ ਵੀ ਬਹੁਤ ਹੌਸਲਾ ਸੀ, ਅਸੀਂ ਵੀ ਤਾਂ ਹੀ ਪੈਲਸ ਦੇ ਵਿੱਚ ਚਲੇ ਗਏ ਸੀਗੇ ਵੀ ਭੈਣ ਭਰਾਵਾਂ ਨੂੰ ਆਪਣਾ ਜਿਹੜਾ ਘਰ ਦਾ ਪ੍ਰੋਗਰਾਮ ਆ ਜ਼ਰੂਰ ਦਿਖਾਵਾਂਗੇ, ਹੈ ਨਾ, ਅਤੇ ਉਹਨਾਂ ਤੱਕ ਪਹੁੰਚਾਵਾਂਗੇ। ਅਤੇ ਪਰ ਕਰਮਜੀਤ ਹੋਣੀ ਗੱਡੀ 'ਤੇ ਪਹਿਲਾਂ ਚਲੇ ਗਏ, ਬਾਅਦ ਦੇ ਵਿੱਚ ਮੈਂ ਗਿਆ, ਥੋੜ੍ਹਾ ਜਿਹਾ ਮੈਂ ਲੇਟ ਤਾਂ ਹੋ ਗਿਆ, ਮੈਨੂੰ ਘਰੇ ਜ਼ਰੂਰੀ ਕੰਮ ਸੀਗਾ। ਅਤੇ ਬਾਕੀ ਸਾਰਾ ਸੀਨ ਤੁਹਾਡੇ ਸਾਹਮਣੇ ਸਾਰਾ ਕੁਝ ਦੱਸਾਂਗੇ, ਵਿਖਾਵਾਂਗੇ ਵੀ।
ਸਾਰਾ ਦਿਖਾਵਾਂਗੇ ਕਿਵੇਂ ਕਿਵੇਂ।
ਬਾਕੀ ਕਰਮਜੀਤ ਨੇ ਆਪਦੇ ਹੱਥੀਂ ਉਹ ਵੀਡੀਓ ਬਣਵਾਈ ਹੈ ਅਤੇ ਤੁਸੀਂ ਦੱਸਿਓ ਵੀ ਕਿੱਦਾਂ ਦੀ ਲੱਗੀ ਹੈ ਨਾ, ਵੀ ਕੈਮਰੇ ਦੇ ਬਾਰੇ ਸਾਰੇ ਸਾਨੂੰ ਜ਼ਰੂਰ ਸੁਝਾਅ ਤੁਸੀਂ ਕਮੈਂਟਾਂ ਰਾਹੀਂ ਦੱਸਿਆ ਕਰੋ ਵੀ ਤੁਹਾਡੇ 'ਚ ਇੱਥੇ ਗਲਤੀ, ਇੱਥੇ ਨਹੀਂ, ਹੈ ਨਾ। ਤੁਸੀਂ ਸਾਡੇ ਸਭ ਤੋਂ ਹਰਮਨ ਪਿਆਰੇ ਵੱਡੇ ਹੋ ਭੈਣ ਭਰਾ, ਅਤੇ ਤੁਹਾਡਾ ਸਾਨੂੰ ਕਹਿਣ ਦਾ ਫਰਜ਼ ਵੀ ਬਣਦਾ, ਸਾਡਾ ਮੰਨਣ ਦਾ ਫਰਜ਼ ਬਣਦਾ ਅਤੇ ਅਸੀਂ ਉਹ ਗਲਤੀਆਂ ਨੂੰ ਹੋਰ ਵੀ ਸੁਧਾਰਾਂਗੇ ਤਾਂ ਕਰਕੇ ਤੁਹਾਨੂੰ ਵੀ ਚੰਗਾ ਲੱਗੇ, ਸਾਨੂੰ ਵੀ ਚੰਗਾ ਲੱਗੇ ਨਾ। ਬਾਕੀ ਕਰਮਜੀਤ ਹੋਣੀ ਵਿਆਹ ਬਾਰੇ ਪੁੱਛੋ ਇਹਨਾਂ ਨੂੰ ਹੁਣ ਤੋਂ ਨਿੱਕੀਆਂ ਨਿੱਕੀਆਂ ਗੱਲਾਂ ਵੀ ਭਾਈ ਕੀ ਖਾਧਾ ਪੀਤਾ ਨਾ।
ਨਹੀਂ, ਵਿਆਹ ਤਾਂ ਬਹੁਤ ਵਧੀਆ ਸੀ, ਖਾਣ ਪੀਣ ਦਾ ਸਮਾਨ ਵੀ ਬਹੁਤ ਵਧੀਆ ਸੀ। ਹਾਂਜੀ, ਜਾਗੋ ਦਾ ਵੀ।
ਪਰ ਮੈਂ ਇੱਕ ਹੋਰ ਤੁਹਾਨੂੰ ਖੁਸ਼ੀ ਦੀ ਗੱਲ ਦੱਸਦਾ ਵੀ ਕਰਮਜੀਤ ਜਿਉਂ ਇੱਥੇ ਵਿਆਹੀ ਹੈ, ਅੱਜ ਤੱਕ ਇਹ ਰਾਤ ਨੂੰ ਸਕੂਟਰੀ 'ਤੇ ਨਹੀਂ ਆਈ ਗੀ, ਅੱਜ ਤੱਕ।
ਹਾਂ, ਅਸੀਂ ਹਨੇਰੇ ਆਏ ਪਹਿਲੀ ਵਾਰ, ਅਸੀਂ ਹਨੇਰੇ, ਬਹੁਤ ਡਰ ਲੱਗੇ।
ਮੈਂ ਇਹ ਵਾਅਦੇ ਨਾਲ ਤੁਹਾਨੂੰ ਕਹਿੰਦਾ ਵੀ ਇਹ ਤਾਂ ਡਰਦੀ ਬਹੁਤ ਹੁੰਦੀ ਹੈ, ਕਿਤੇ ਕਹਿ ਦਿੰਦੀ ਚੱਲ ਇੱਥੇ ਰਿਸ਼ਤੇਦਾਰੀ ਆਪਾਂ ਇੱਥੇ ਰਹਿ ਪਈਏ, ਆਪਾਂ ਨਹੀਂ ਜਾਣਾ ਘਰੇ ਬਈ ਡਰ ਲੱਗਦਾ।
ਰੋਡ 'ਤੇ ਬਹੁਤ ਜ਼ਿਆਦਾ ਡਰ ਲੱਗੇ।
ਅਤੇ ਬਹੁਤ ਜਾਣੀ ਕਿ ਡਰ ਤਾਂ ਸੀਗਾ, ਪਰ ਸਾਨੂੰ ਸੱਤ ਸਾਢੇ ਸੱਤ ਵੱਜ ਗਏ ਸੀ ਉਸੇ ਪੈਲਸ ਦੇ ਵਿੱਚ ਹੀ।
ਹਨੇਰਾ ਹੋ ਗਿਆ ਸੀ ਨਾ ਕਾਫੀ।
ਅਤੇ ਮੇਰੀ ਬੇਟੀ ਅਤੇ ਇਹ ਦੋਨੇ ਬਹੁਤ ਡਰਦੀਆਂ, ਬਹੁਤ ਜ਼ਿਆਦਾ ਰੌਲਾ ਪਾਉਂਦੀਆਂ। ਅਤੇ ਉਹ ਸਾਡੀ ਜਦੋਂ ਅਸੀਂ ਮੋੜ ਤੋਂ ਰੋਡ ਨੂੰ ਸਿੱਧੇ ਹੋਏ ਅਤੇ ਉਦੋਂ ਮੇਰੀ ਖਰੌੜੀ ਡਿੱਗ ਪਈ, ਉਦੋਂ ਵੀ ਇਹਨਾਂ ਨੇ ਚੀਕਾਂ ਛੱਡਤੀਆਂ। ਅਤੇ ਮੈਂ ਕਿਹਾ ਵੀ ਇੱਥੇ ਜਦੋਂ ਇਹ ਚੱਲ ਪਈਆਂ ਮੁੜ ਕੇ ਮੈਨੂੰ ਰਾਹ 'ਚ ਲਿਜਾਣਾ ਬਹੁਤ ਔਖਾ ਹੋ ਜੂ, ਵੀ ਇਹ ਤਾਂ ਡਰਦੀਆਂ ਬਹੁਤ ਆ। ਫਿਰ ਮੈਂ ਹੌਲੀ ਹੌਲੀ ਬਾਕੀ ਲਾਈਟਾਂ ਦੇ ਆਸਰੇ ਹਜੇ ਤੱਕ ਤਾਂ ਪਰਮਾਤਮਾ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਵੀ ਇਹ ਜੀ ਅਜੇ ਨਹੀਂ ਕੋਈ ਗੱਲ ਹੈ ਨਾ, ਮਨਾ ਹੀ ਮਹਾਰਾਜ ਵਿਖਾਵੇ, ਪਰ ਆਪਾਂ ਵਾਹਿਗੁਰੂ ਦੀ ਓਟ ਦੇ ਨਾਲ ਆਸਰਾ ਲੈ ਕੇ ਪਰਮਾਤਮਾ ਦਾ ਨਾਮ ਸਿਮਰਨ ਕਰਕੇ ਤੁਰ ਪਈਦਾ, ਕੋਈ ਚੱਕਰ ਨਹੀਂ। ਬਾਕੀ ਜੀ ਉਹਨਾਂ ਨੂੰ ਖਤਰਾ ਹੁੰਦਾ ਜਿਨ੍ਹਾਂ ਨੇ ਸੌ ਚੋਰੀਆਂ ਠੱਗੀਆਂ ਹੈ ਨਾ ਮਾਰਨੀਆਂ ਜਾਂ ਕਿਸੇ ਦਾ ਬੁਰਾ ਤਕਾਈ ਜਾਣਾ ਜਾਂ ਬੁਰਾ ਕਰਨਾ, ਉਹਨਾਂ ਇਹਨਾਂ ਲੋਕਾਂ ਨੂੰ ਡਰ ਹੋਊਗਾ। ਆਪਾਂ ਆਪਦਾ ਦਿਲ ਸਾਫ਼ ਨਾਲ ਜਾਣਾ, ਦਿਲ ਸਾਫ਼ ਨਾਲ ਆਉਣਾ। ਬਾਕੀ ਆਪਾਂ ਨੂੰ ਪਰਮਾਤਮਾ ਦੀ ਸੱਚੇ ਪਾਤਸ਼ਾਹ ਦੀ ਮਿਹਰ ਹੈ, ਹਜੇ ਤੱਕ ਆਪਾਂ ਐਵੇਂ ਹੀ ਕਹੀਏ ਕਿ ਆਹ ਕੁਛ ਹੋ ਗਿਆ ਕਿ ਨਹੀਂ। ਅਤੇ ਬਾਕੀ ਤੁਹਾਡੇ ਭੈਣ ਭਰਾਵਾਂ ਦੇ ਆਸ਼ੀਰਵਾਦਾਂ ਦੀ ਬਹੁਤ ਮਿਹਰਬਾਨੀ ਹੈ ਜੀ, ਅਤੇ ਬਹੁਤ ਸਾਨੂੰ ਚੰਗਾ ਲੱਗਦਾ ਜਦੋਂ ਤੁਸੀਂ ਕਮੈਂਟ ਸੋਹਣੇ ਸੋਹਣੇ ਕਮੈਂਟ ਕਰਦੇ ਆ, ਸਾਨੂੰ ਸੁਝਾਅ ਦਿੰਦੇ ਹੋ। ਤੁਸੀਂ ਸਾਥੋਂ ਵੱਡੇ ਹੋ, ਪਰ ਅਸੀਂ ਹੁਣ ਵੀ ਅਸੀਂ ਹੱਥ ਬੰਨ੍ਹ ਕੇ ਕਹਿੰਦੇ ਹਾਂ ਵੀ ਜੇ ਸਾਥੋਂ ਕੋਈ ਗਲਤੀ ਹੋਈ ਹੋਵੇ ਤਾਂ ਤੁਸੀਂ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਜੀ, ਅਸੀਂ ਮਾਫੀ ਚਾਹੁੰਦੇ ਹਾਂ।
ਸੌਰੀ ਜੀ, ਨਾਲੇ ਇਹ ਇਹ ਵੀ ਗੱਲ ਦੀ ਸੌਰੀ ਕਿ ਅਸੀਂ ਇੰਨੇ ਦਿਨਾਂ ਬਾਅਦ ਲੇਟ ਬਲੌਗ ਪਾ ਰਹੇ ਹਾਂ।
ਹਾਂਜੀ, ਇਸ ਗੱਲ ਦੀ ਵੀ ਮਾਫੀ ਚਾਹੁੰਦੇ ਹਾਂ।
ਉਹ ਇਹੀ ਸੀ ਕਿ ਤੁਹਾਨੂੰ ਦੱਸ ਰਹੇ ਹਾਂ ਕਿ ਫੋਨ ਰੀਸੈਟ ਹੋ ਗਿਆ ਸੀ, ਇਸ ਕਰਕੇ ਚੈਨਲ ਨਹੀਂ ਸੀ ਖੁੱਲ੍ਹ ਰਿਹਾ। ਅਤੇ ਉਹ ਗੁੜੀਆ ਵਾਪਸ ਆਏ ਵਿਆਹ ਤੋਂ ਬਾਅਦ, ਅੱਠ ਦਿਨ ਬਾਅਦ ਹੀ ਵਾਪਸ ਆਏ, ਫੇਰ ਉਹਨਾਂ ਨੂੰ ਦਿਖਾਇਆ। ਆਏ ਤਾਂ ਵਿਚਾਰੇ ਘੜੀ ਘੰਟਾ ਹੀ ਸੀ, ਪਰ ਉਹਨਾਂ ਨੂੰ ਦਿਖਾਇਆ ਅਤੇ ਪਰਸ ਫੋਨ ਜ਼ਰੂਰ ਚਲਾ ਕੇ ਗਏ। ਲੋਟ ਕਰਤਾ ਗੁੜੀਆ ਨੇ। ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਨੂੰ। ਵੇਟ ਹੋਊਗੀ।
ਹੁਣ ਸਾਨੂੰ ਆਹੀ ਬਾਹਲੀ ਮੁਸ਼ਕਿਲ ਹੋ ਜਾਂਦੀ ਹੈ। ਅੱਗੇ ਤਾਂ ਘਰੇ ਕੰਮ ਧੰਦਾ ਕਰਦੀ ਸੀ, ਆਵਾਜ਼ ਮਾਰ ਲਈਦੀ ਸੀ ਹੈ ਨਾ, ਅਤੇ ਹੁਣ ਇਹ ਥੋੜ੍ਹਾ ਜਿਹਾ ਔਖਾ ਹੋ ਗਿਆ। ਅਤੇ ਅੱਗੇ ਤੋਂ ਉਹਨੇ ਭੱਜ ਕੇ ਆ ਜਾਂਦੇ ਸੀ, ਉਹ ਬਣਾ ਜਾਂਦੇ ਸੀ ਉਹਦੇ ਉਸੇ ਟਾਈਮ ਹੀ, ਪਰ ਸਾਨੂੰ ਕੋਈ ਇਹੋ ਜਿਹਾ ਚੱਕਰ ਨਹੀਂ ਸੀ। ਅਤੇ ਚਲੋ ਫਿਰ ਵੀ ਉਹ ਕਹਿੰਦੇ ਆ ਵੀ ਦੂਜਾ ਵੀਡੀਓ ਕਾਲ ਕਰ ਲਿਓ, ਕੋਈ ਚੱਕਰ ਨਹੀਂ ਹੈ ਨਾ। ਪਰ ਫਿਰ ਵੀ ਆਪਾਂ ਭੈਣ ਭਰਾ ਨੂੰ ਕਈ ਵਾਰੀ ਜ਼ਰੂਰੀ ਕੰਮ ਧੰਦੇ 'ਚ ਅਗਲਾ ਬਿਜੀ ਹੁੰਦਾ ਅਤੇ ਆਪਾਂ ਵਾਰ ਵਾਰ ਡਿਸਟਰਬ ਕਰਦੇ ਚੰਗੇ ਨਹੀਂ ਲੱਗਦੇ ਨਾ ਧੀ ਪੁੱਤ ਨੂੰ ਮਗਰ। ਅਤੇ ਚਲੋ ਕੋਈ ਨਹੀਂ, ਜਿਵੇਂ ਜਿਵੇਂ ਪਰਮਾਤਮਾ ਦਾ ਹੁਕਮ ਹੋਇਆ ਉਵੇਂ ਤੁਹਾਡਾ ਆਸ਼ੀ ਆਸ਼ੀਰਵਾਦ ਹੈ, ਬਸ ਫਿਰ ਸਾਨੂੰ ਕੋਈ ਚੱਕਰ ਨਹੀਂ ਹੈ। ਮਹਾਰਾਜ ਦੀ ਕਿਰਪਾ ਰਹੇ ਅਤੇ ਬਸ ਇਸੇ ਤਰ੍ਹਾਂ ਹੀ ਭੈਣ ਭਰਾਵਾਂ ਦਾ ਆਪਣਾ ਇਕੱਤਰ ਇਤਫਾਕ ਬਣਿਆ ਰਹੇ। ਜੋ ਮੇਰੇ ਨਵੇਂ ਭੈਣ ਭਰਾ ਜੁੜਦੇ ਨੇ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਅਸੀਂ ਤਾਂ ਹਮੇਸ਼ਾ ਜੀ ਦੋ ਟਾਈਮ ਇਹੀ ਅਰਦਾਸ ਕਰਦੇ ਹਾਂ, ਪਰ ਅਸੀਂ ਪ ਇਹ ਜ਼ਰੂਰ ਕਹਿਣਾ ਚਾਹਾਂਗੇ ਵੀ ਅਸੀਂ ਕਾਸੇ ਜੋਗੇ ਨਹੀਂ ਸੀ, ਸਾਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਸੀ। ਬਾਕੀ ਜੋ ਭੈਣਾਂ ਭਰਾਵਾਂ ਦਾ ਸਾਨੂੰ ਸਹਿਯੋਗ ਮਿਲਦਾ ਰਿਹਾ, ਭੈਣ ਭਰਾਵਾਂ ਨੇ ਸਾਨੂੰ ਹੋਰ ਵੀ ਉਤਸ਼ਾਹ ਕੀਤਾ ਨਾ, ਹੌਸਲਾ ਦਿੱਤਾ ਵੀ ਅੱਗੇ ਵਧਾਉਣ ਲਈ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਠੀਕ ਹੈ ਜੀ, ਬਾਕੀ ਤੁਸੀਂ ਕਰਮਜੀਤ ਨੂੰ ਗੱਲਬਾਤ ਕਰੋ, ਕੀ ਕਹਿਣਾ ਜੀ।
ਹਾਂਜੀ, ਹੁਣ ਅਸੀਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਮਿਲਾਂਗੇ ਕਿ ਅਸੀਂ ਪੈਲਸ ਦੇ ਵਿੱਚ ਕਿ ਕਿਵੇਂ ਕਿਵੇਂ ਵੀਡੀਓ ਬਣਾਈ, ਉਨੀ ਕੁ ਵੀਡੀਓ ਜਿੰਨੀ ਵੀ ਬਣੀ ਆ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਕੱਲ੍ਹ ਨੂੰ ਉਹ ਵਾਲਾ ਬਲੌਗ ਦੇਖਣ ਨੂੰ ਤੁਹਾਨੂੰ ਮਿਲੂਗਾ। ਅੱਜ ਅਸੀਂ ਇਹ ਜਾਗੋ ਵਾਲਾ ਬਲੌਗ ਪਾ ਰਹੇ ਹਾਂ।
ਜ਼ਰੂਰ ਸਹਿਯੋਗ ਦਿਓ, ਸਾਥ ਦਿਓ, ਪੂਰੀ ਵੀਡੀਓ ਜ਼ਰੂਰ ਦੇਖਿਓ ਭੈਣ ਭਰਾ।
ਬਾਕੀ ਉਹਦੇ ਪੈਲਸ 'ਚੋਂ ਆ ਕੇ ਕਰਮਜੀਤ ਜਲਦੀ ਸੌਂ ਗਈ ਸੀ। ਨਾਲੇ ਇਹਨਾਂ ਦਾ ਵੀ ਰਾਸ਼ਨ ਪਾਣੀ ਆਪਾਂ ਜ਼ਰੂਰ ਚੈੱਕ ਕਰਨਾ ਵੀ ਕਿੰਨਾ ਕੁ ਉਹਦੇ ਗੌਣ ਪਾਣੀ 'ਚ ਦੱਬੀ ਤੁਰਿਆ ਏ। ਅਤੇ ਰਾਹ 'ਚ ਮੈਂ ਇਹਨਾਂ ਨੂੰ ਕਿਹਾ ਭੁੱਖ ਤਾਂ ਨਹੀਂ ਲੱਗੀ? ਇਹਨੇ ਨਹੀਂ ਨਹੀਂ, ਬਸ ਆਉਣ ਸਾਰ ਹੀ ਸੌਂ ਗਏ। ਮੈਂ ਕਿਹਾ ਵੀ ਆਹ ਤਾਂ ਮੈਨੂੰ ਕੁਛ ਦੱਸਿਆ ਹੀ ਨਹੀਂ ਪੈਲਸ ਬਾਰੇ। ਇਹ ਕਹਿੰਦੇ ਵੀ ਕੱਲ੍ਹ ਨੂੰ ਦੱਸਾਂਗੇ, ਅੱਜ ਤਾਂ ਹੰਭੇ ਪਏ। ਕਿਉਂ ਜਿਹੜੇ ਸਪੀਕਰ ਹੈ ਜਦੋਂ ਉੱਥੇ ਸਾਊਂਡ ਵੱਜਦੇ ਆ, ਉਹ ਫਿਰ ਉਹ ਨਾ ਉਦੋਂ ਕੰਨ ਬੋਲੇ ਜਿਹੇ ਹੋ ਜਾਂਦੇ ਆ, ਬੋਰ ਜਿਹਾ ਰਹਿੰਦਾ ਬੰਦਾ ਵਾਹਵਾ ਟਾਈਮ ਪੈਲਸ 'ਚੋਂ ਆ ਕੇ ਵੀ ਬਾਹਰ ਉਹ ਬੋਰ ਜਿਹਾ ਹੀ ਹੋ ਜਾਂਦਾ ਬਾਹਲਾ ਟਾਈਮ ਬਹਿਣ ਨਾਲ। ਅਤੇ ਚਲੋ ਵਧੀਆ ਕਾਰਜ ਹੋ ਗਿਆ ਜੀ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਹੋਰ ਮੇਰੇ ਯੂਟਿਊਬ ਫੈਮਿਲੀ ਦਾ ਜੀ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਯੂਟਿਊਬ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਿਲ ਦੇ ਗਹਿਰਾਈਆਂ 'ਚੋਂ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਕੱਲ੍ਹ ਨੂੰ ਆਪਾਂ ਨਵੀਂ ਵੀਡੀਓ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ, ਹੈ ਨਾ। ਤੁਸੀਂ ਅੱਜ ਲਈ ਵੀਡੀਓ ਜ਼ਰੂਰ ਪਸੰਦ ਕਰੋਗੇ, ਠੀਕ ਹੈ ਜੀ। ਇਹਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰ ਦੇਣਾ ਜੀ। ਤੁਹਾਡਾ ਬਹੁਤ ਬਹੁਤ ਭੈਣ ਭਰਾਵਾਂ ਦਾ ਧੰਨਵਾਦ।
ਧੰਨਵਾਦ ਜੀ।